ਇਹਦਾ ਉਚਾਰਨ ਆਪਾਂ ਕਰਾਂਗੇ ਸ਼ਰਮ। ਸਾਧ ਸੰਗਤ, ਲਿਖਿਆ ਹੋਇਆ ਹੈ ਸੱਸਾ, ਰਾਰਾ, ਮੰਮਾ ਤੇ ਮੰਮੇ ਥੱਲੇ ਔਂਕੜ ਲੱਗੀ ਹੋਈ ਹੈ। ਬਹੁਤ ਵਾਰ ਸੰਗਤਾਂ ਇਹਦਾ ਉਚਾਰਨ ਸਰਮ ਕਰਦੀਆਂ ਨੇ। ਹੁਣ ਸਰਮ ਸ਼ਬਦ ਦਾ ਸਾਧ ਸੰਗਤ ਕੋਈ ਅਰਥ ਨਹੀਂ ਬਣਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਆਪ ਜੀ ਨੂੰ ਇਹ ਸ਼ਬਦ ਦੋ ਅਰਥਾਂ ਦੇ ਵਿੱਚ ਮਿਲੇਗਾ। ਇਹਦਾ ਅਰਥ ਸ਼ਰਮ, ਹਯਾ, ਲੱਜਾ ਦੇ ਰੂਪ ਦੇ ਵਿੱਚ ਵੀ ਆਇਆ ਹੈ। ਜਿਵੇਂ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ। ਜਾਂ ਬਚਨ ਆਉਂਦੇ ਨੇ, ਸ਼ਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਪਰ ਇੱਥੇ ਸਾਧ ਸੰਗਤ ਇਹ ਉਦਮ ਦੇ ਅਰਥਾਂ ਦੇ ਵਿੱਚ ਹੈ। ਗੁਰਬਾਣੀ ਦੇ ਵਿੱਚ ਜਦੋਂ ਇਹ ਸ਼ਬਦ ਉਦਮ ਦੇ ਅਰਥਾਂ ਵਿੱਚ ਆਉਂਦਾ ਹੈ, ਮਿਹਨਤ ਦੇ ਅਰਥਾਂ ਵਿੱਚ ਆਉਂਦਾ ਹੈ, ਉਦੋਂ ਇਹਦਾ ਉਚਾਰਨ ਹੋ ਜਾਂਦਾ ਹੈ ਸ਼ਰਮ। ਸੱਸੇ ਦੇ ਪੈਰ ਵਿੱਚ ਬਿੰਦੀ ਦਾ ਉਚਾਰਨ ਹੋਏਗਾ ਤੇ ਰਾਰੇ ਸ਼ਬਦ ਦੇ ਉੱਪਰ ਅੱਧਕ ਸਹਿਤ ਇਹਦਾ ਉਚਾਰਨ ਕਰਨਾ ਪਏਗਾ ਤੇ ਸਹੀ ਉਚਾਰਨ ਹੋਏਗਾ ਸ਼ਰਮ। ਸ਼ਰਮ ਦਾ ਅਰਥ ਹੋਏਗਾ ਉਦਮ ਕਰਨਾ, ਮਿਹਨਤ, ਮੁਸ਼ੱਕਤ ਕਰਨੀ, ਕਿਉਂਕਿ ਜੋਗੀ ਲੋਕ ਮਿਹਨਤ ਤੋਂ ਭਗੌੜੇ ਸਨ। ਸਾਧ ਸੰਗਤ, ਜੋਗੀਆਂ ਦੇ 12 ਪੰਥ ਇੱਥੇ ਪ੍ਰਚਲਿਤ ਰਹੇ ਨੇ। ਜੋਗੀਆਂ ਦੇ 12 ਪੰਥ ਸਨ। ਜਿਵੇਂ ਭਾਈ ਗੁਰਦਾਸ ਸਾਹਿਬ ਦੀ ਬਾਣੀ ਪੜ੍ਹੀਏ ਤੇ ਉਹਨਾਂ ਨੇ ਲਿਖਿਆ, 10 ਨਾਮ ਸੰਨਿਆਸੀਆਂ ਜੋਗੀ 12 ਪੰਥ ਚਲਾਏ। ਸੰਨਿਆਸੀਆਂ ਦੇ 10 ਫਿਰਕੇ ਸਨ, ਜੋਗੀਆਂ ਦੇ 12 ਫਿਰਕੇ ਸਨ। ਜੋਗੀਆਂ ਦੇ ਉਹਨਾਂ 12 ਫਿਰਕਿਆਂ ਦੇ ਵਿੱਚੋਂ ਜਿਹੜਾ ਆਈ ਪੰਥ ਹੈ ਉਹਨੂੰ ਸਾਰਿਆਂ ਤੋਂ ਸ੍ਰੇਸ਼ਟ ਮੰਨਿਆ ਗਿਆ ਵੀ ਜਿਹੜੇ ਜੋਗੀ ਆਈ ਪੰਥ ਵਾਲੇ ਜੋਗੀ ਨੇ ਉਹ ਸਾਰਿਆਂ ਤੋਂ ਸ੍ਰੇਸ਼ਟ ਜੋਗੀ ਹੁੰਦੇ ਨੇ। ਆਈ ਪੰਥੀ ਸਗਲ ਜਮਾਤੀ, ਜਿਸ ਦਿਹਾੜੇ ਤੁਸੀਂ ਸਾਰਿਆਂ ਨੂੰ ਆਪਣਾ ਜਮਾਤੀ ਸਮਝ ਲਿਆ। ਜਮਾਤੀ ਦਾ ਅਰਥ ਕੀ ਹੁੰਦਾ ਸਾਧ ਸੰਗਤ? ਜਿਹੜਾ ਇੱਕ ਕਲਾਸ ਵਿੱਚ ਪੜ੍ਹਨ ਵਾਲਾ ਹੋਵੇ, ਜਿਹੜਾ ਬੱਚਾ ਸਾਡੇ ਨਾਲ ਉਸੇ ਕਲਾਸ 'ਚ ਪੜ੍ਹਦਾ ਹੋਵੇ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਇਹ ਮੇਰਾ ਜਮਾਤੀ ਹੈ। ਅੱਜ ਕੱਲ੍ਹ ਦੀ ਭਾਸ਼ਾ ਵਿੱਚ ਕਲਾਸਮੇਟ ਸ਼ਬਦ ਵਰਤਿਆ ਜਾਂਦਾ ਅੰਗਰੇਜ਼ੀ ਵਿੱਚ ਕਲਾਸਮੇਟ, ਵੀ ਇਹ ਬੱਚਾ ਮੇਰਾ ਕਲਾਸਮੇਟ ਹੈ, ਭਾਵ ਮੇਰੇ ਨਾਲ ਮੇਰੀ ਕਲਾਸ ਵਿੱਚ ਪੜ੍ਹਦਾ ਹੈ। ਉਹਦੇ ਲਈ ਆਪਾਂ ਪੰਜਾਬੀ ਵਿੱਚ ਸ਼ਬਦ ਵਰਤਦੇ ਹਾਂ ਜਮਾਤੀ, ਇੱਕੋ ਕਲਾਸ ਵਿੱਚ ਪੜ੍ਹਨ ਵਾਲੇ। ਮਹਾਰਾਜ ਜੀ ਨੇ ਸਮਝਾਇਆ, ਆਪਣੇ ਆਪ ਨੂੰ ਦੂਜਿਆਂ ਤੋਂ ਵੱਡਾ ਨਾ ਜਾਣੋ, ਬਲਕਿ ਇਉਂ ਜਾਣੋ ਕਿ ਸਾਰੇ ਆਪਾਂ ਇੱਕ ਜਮਾਤੀ ਹਾਂ। ਜੋਗੀ ਲੋਕ ਜਦੋਂ ਕਿਸੇ ਜਗ੍ਹਾ ਤੇ ਇਕੱਠੇ ਹੁੰਦੇ ਸਨ, ਜੋਗੀਆਂ ਦਾ ਜਦੋਂ ਕਿਸੇ ਜਗ੍ਹਾ ਤੇ ਇਕੱਠ ਹੁੰਦਾ ਸੀ, ਉਹ ਲੋਕ ਇੱਕ ਸਾਜ਼ ਵਜਾਉਂਦੇ ਸਨ ਜਿਹਨੂੰ ਸਿੰਗੀ ਕਿਹਾ ਜਾਂਦਾ ਸੀ। ਬਾਣੀ ਦੇ ਵਿੱਚ ਉਹਦੇ ਲਈ ਸ਼ਬਦ ਕਿੰਕਰੀ ਵੀ ਆਇਆ ਹੈ। ਕਿੰਕਰੀ ਅਨੂਪ ਵਾਜੈ ਜੋਗੀਆ ਮਤਵਾਰੋ ਰੇ। ਸੋ ਸਿੰਘ ਜਾਂ ਸਿੰਗੀ ਸ਼ਬਦ ਵੀ ਆਇਆ ਹੈ। ਇਹ ਜੋਗੀਆਂ ਦਾ ਸਾਜ਼ ਹੁੰਦਾ ਸੀ। ਇਹਦੇ ਤੋਂ ਇਲਾਵਾ ਜਦੋਂ ਜੋਗੀ ਲੋਕ ਕਿਸੇ ਜਗ੍ਹਾ ਤੇ ਇਕੱਠੇ ਹੁੰਦੇ ਸਨ ਤੇ ਭੰਡਾਰਾ ਕਰਿਆ ਕਰਦੇ ਸਨ, ਚੂਰਮਾ ਬਣਾ ਕੇ ਪ੍ਰਸ਼ਾਦ ਰੂਪ ਦੇ ਵਿੱਚ ਉਹ ਵੰਡਿਆ ਕਰਦੇ ਸਨ ਅੱਗੇ। ਉਹ ਜਿਹੜਾ ਪ੍ਰਸ਼ਾਦ ਵਰਤਾਉਂਦੇ ਸਨ, ਚੂਰਮਾ ਵਰਤਾਉਂਦੇ ਸਨ, ਉਹਦੇ ਲਈ ਮਹਾਰਾਜ ਜੀ ਨੇ ਸ਼ਬਦ ਵਰਤਿਆ ਹੈ ਭੁਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦਾ ਦਾਸ ਦੇ ਇਸ ਚੈਨਲ ਦੇ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਹੈ।
ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ 28 ਅਤੇ 29 ਨੰਬਰ ਇਹਨਾਂ ਦੋਨਾਂ ਪੌੜੀਆਂ ਦੀ ਪਾਵਨ ਸੰਥਿਆ ਦੇ ਨਾਲ ਅਤੇ ਸੰਖੇਪ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰਾਂਗੇ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪਣੀ ਪਾਵਨ ਬਾਣੀ ਦੇ ਵਿੱਚ ਅਥਾਹ ਗਿਆਨ ਸਾਨੂੰ ਬਖਸ਼ਿਸ਼ ਕੀਤਾ ਹੈ। ਜੇ ਕੋਈ ਸਿੱਖ ਹੰਸ ਬਿਰਤੀ ਲੈ ਕਰਕੇ ਆਪਣੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਨਾਲ ਜੁੜੇ ਤਾਂ ਉਹ ਆਪਣੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਇਸ ਮਾਨ ਸਰੋਵਰ ਦੇ ਵਿੱਚੋਂ ਬੇਅੰਤ ਮੋਤੀਆਂ ਦੀ ਚੋਗ ਚੁਗ ਸਕਦਾ ਹੈ। ਜਿਵੇਂ ਕਿ ਬਾਣੀ ਵਿੱਚ ਮਹਾਰਾਜ ਜੀ ਨੇ ਫਰਮਾਇਆ ਹੋਇਆ ਹੈ, ਹੰਸਾਂ ਹੀਰਾ ਮੋਤੀ ਚੁਗਣਾ ਬਗ ਡੱਡਾਂ ਭਾਲਣ ਜਾਵੈ। ਜਿਹੜਾ ਸਿੱਖ ਹੈ ਉਹ ਹੰਸ ਬਿਰਤੀ ਰੱਖਦਾ ਹੈ, ਆਪਣੇ ਸਤਿਗੁਰੂ ਰੂਪੀ ਮਾਨ ਸਰੋਵਰ ਦੇ ਕੋਲ ਆਉਂਦਾ ਹੈ ਤੇ ਉਹਦੇ ਵਿੱਚੋਂ ਮੋਤੀਆਂ ਦੀ ਚੋਗ ਚੁਗਦਾ ਹੈ। ਭਾਵ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਗੁਰੂ ਜੀ ਦੇ ਉਪਦੇਸ਼ਾਂ ਰੂਪੀ ਮੋਤੀਆਂ ਨੂੰ ਹਾਸਲ ਕਰਦਾ ਹੈ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ, ਹਰ ਰਸ ਚੋਗ ਚੁਗਹਿ ਪ੍ਰਭ ਭਾਵੈ, ਸਰਵਰ ਮੈਂ ਹੰਸ ਪ੍ਰਾਣਪਤ ਪਾਵੈ। ਕਿਆ ਬਗ ਬਪੁੜਾ ਛਪੜੀ ਨਹਾਏ, ਕੀਚੜ ਡੂਬੈ ਮੈਲ ਨਾ ਜਾਏ। ਜਿਹੜਾ ਬਗਲਾ ਹੈ, ਮਨਮੁਖ ਹੈ, ਉਹ ਛੱਪੜਾਂ ਦੇ ਵਿੱਚ ਚੁੱਭੀਆਂ ਲਾਉਂਦਾ ਫਿਰਦਾ ਹੈ, ਮਨਮੁਖ ਮਨਮੁਖਾਂ ਦੀ ਸੰਗਤ ਕਰਦਾ ਫਿਰਦਾ ਹੈ, ਜਿਸ ਕਾਰਨ ਕਰਕੇ ਉਹ ਆਤਮਿਕ ਤੌਰ ਤੇ ਹਮੇਸ਼ਾ ਲਿਬੜਿਆ ਰਹਿੰਦਾ ਹੈ। ਪਰ ਜਿਹੜਾ ਗੁਰਮੁਖ ਹੈ ਉਹ ਗੁਰੂ ਰੂਪੀ ਸਮੁੰਦਰ ਦੇ ਵਿੱਚ ਆ ਕੇ ਚੁੱਭੀ ਮਾਰਦਾ ਹੈ, ਜਿਹਦੇ ਵਿੱਚੋਂ ਨਾਮ ਅਤੇ ਬਾਣੀ ਤੇ ਗੁਣਾਂ ਦੇ ਖਜ਼ਾਨਿਆਂ ਨੂੰ ਹਾਸਲ ਕਰ ਲੈਂਦਾ ਹੈ ਤੇ ਆਤਮਿਕ ਤਲ ਤੇ ਅਮੀਰ ਹੋ ਜਾਂਦਾ ਹੈ। ਸੋ ਆਓ ਸਾਧ ਸੰਗਤ ਜੀ, ਹੰਸ ਬਿਰਤੀ ਲੈ ਕਰਕੇ ਆਪਣੇ ਸਤਿਗੁਰੂ ਜੀ ਦੀ ਪਾਵਨ ਬਾਣੀ ਨੂੰ ਖੋਜਣ ਦਾ ਯਤਨ ਕਰੀਏ। ਸਾਧ ਸੰਗਤ, ਜਦੋਂ ਅਸੀਂ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਦੀਆਂ ਇਹਨਾਂ ਪੌੜੀਆਂ ਦਾ ਪਾਠ ਕਰਦੇ ਹਾਂ, ਖਾਸ ਤੌਰ ਤੇ 28, 29, 30 ਨੰਬਰ ਇਹਨਾਂ ਪੌੜੀਆਂ ਨੂੰ ਪੜ੍ਹਦੇ ਹਾਂ ਤੇ ਪੜ੍ਹਿਆਂ ਸਾਨੂੰ ਪਤਾ ਲੱਗਦਾ ਹੈ ਕਿ ਸੱਚੇ ਪਾਤਸ਼ਾਹ ਜੀ ਦੀ ਵਿਚਾਰ ਚਰਚਾ ਜੋ ਗੱਲਬਾਤ ਹੈ ਉਹ ਜੋਗੀਆਂ ਦੇ ਨਾਲ ਹੋ ਰਹੀ ਹੈ, ਕਿਉਂਕਿ ਜੋਗ ਮਤ ਦੇ ਚਿੰਨ੍ਹਾਂ ਦਾ ਜ਼ਿਕਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹਨਾਂ ਪੌੜੀਆਂ ਦੇ ਵਿੱਚ ਕੀਤਾ ਹੈ। ਜਿਵੇਂ ਆਪਾਂ ਇੱਥੇ 28 ਨੰਬਰ ਪੌੜੀ ਦੇ ਦਰਸ਼ਨ ਕਰੀਏ ਤੇ ਇਹਦੇ ਵਿੱਚ ਕੰਨਾਂ ਵਿੱਚ ਪਾਉਣ ਵਾਲੀਆਂ ਮੁੰਦਰਾਂ ਦਾ ਗੁਰੂ ਸਾਹਿਬ ਨੇ ਜ਼ਿਕਰ ਕੀਤਾ ਹੈ, ਜੋਗੀਆਂ ਦੀ ਗੋਦੜੀ ਦਾ ਜ਼ਿਕਰ ਕੀਤਾ ਹੋਇਆ ਹੈ, ਪਿੰਡੇ ਤੇ ਮਲੀ ਜਾਣ ਵਾਲੀ ਸਵਾਹ ਦਾ ਜ਼ਿਕਰ ਕੀਤਾ ਹੋਇਆ ਹੈ, ਜੋਗੀਆਂ ਦੇ 12 ਪੰਥਾਂ ਦੇ ਵਿੱਚੋਂ ਆਈ ਪੰਥ ਦਾ ਗੁਰੂ ਸਾਹਿਬ ਨੇ ਜ਼ਿਕਰ ਕੀਤਾ ਹੈ। ਸੋ ਇਹਨਾਂ ਬਚਨਾਂ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤੇ ਉੱਥੋਂ ਇੱਕ ਗੱਲ ਸਮਝ ਪੈ ਜਾਂਦੀ ਹੈ ਕਿ ਸੱਚੇ ਪਾਤਸ਼ਾਹ ਜੀ ਜੋਗੀਆਂ ਦੇ ਨਾਲ ਚਰਚਾ ਕਰਦਿਆਂ ਹੋਇਆਂ ਇਹ ਬਚਨ ਉਚਾਰਦੇ ਨੇ। ਸੋ ਇਉਂ ਕਹਿ ਲਓ ਗੁਰੂ ਨਾਨਕ ਸਾਹਿਬ ਦਾਤਾ ਜੀ ਦੇ ਸਾਹਮਣੇ ਜੋਗੀ ਬੈਠੇ ਹੋਏ ਨੇ, ਜਿਹੜੇ ਆਪਣੇ ਜੋਗ ਮਤ ਦੀ ਗੱਲ ਕਰ ਰਹੇ ਨੇ, ਤੇ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਹੀ ਚਿੰਨ੍ਹਾਂ ਦੀ ਉਦਾਹਰਨ ਸਾਹਮਣੇ ਰੱਖ ਕੇ ਉਹਨਾਂ ਨੂੰ ਬੜੇ ਪਿਆਰੇ ਬਚਨ ਸਮਝਾ ਰਹੇ ਨੇ। ਸੱਚੇ ਪਾਤਸ਼ਾਹ ਜੀ ਦਾ ਕਥਨ ਹੈ, ਮੁੰਦਾਂ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰਹਿ ਵਿਭੂਤ। ਸਾਧ ਸੰਗਤ, ਇਸ ਪੌੜੀ ਦਾ ਜਦੋਂ ਆਪਾਂ ਪਾਠ ਕਰਨਾ ਹੈ, ਸਾਨੂੰ ਵਿਸ਼ਰਾਮ ਵਾਲੇ ਪਾਸੇ ਖਾਸ ਤੌਰ ਤੇ ਧਿਆਨ ਦੇਣਾ ਪਏਗਾ। ਵੈਸੇ ਤਾਂ ਜਿਵੇਂ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਆਪਾਂ ਵਿਚਾਰ ਸਾਂਝੇ ਕੀਤੇ ਸਨ ਕਿ ਗੁਰਬਾਣੀ ਦਾ ਸ਼ੁੱਧ ਉਚਾਰਨ ਕਰਨ ਲਈ ਵਿਸ਼ਰਾਮ ਦਾ ਹਮੇਸ਼ਾ ਸਾਨੂੰ ਧਿਆਨ ਦੇਣਾ ਪਏਗਾ, ਤੇ ਵਿਸ਼ਰਾਮ ਵੀ ਸਹੀ ਤਰੀਕੇ ਦੇ ਨਾਲ ਉਦੋਂ ਹੀ ਦਿੱਤੇ ਜਾ ਸਕਣਗੇ ਜਦੋਂ ਸਾਨੂੰ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਅਰਥ ਬੋਧ ਹੋਣਗੇ। ਸਾਧ ਸੰਗਤ, ਜਦੋਂ ਅਰਥਾਂ ਦੀ ਸੋਝੀ ਹੋ ਜਾਂਦੀ ਹੈ ਤੇ ਉਸ ਵੇਲੇ ਵਿਸ਼ਰਾਮ ਆਪਣੇ ਆਪ ਹੀ ਸਹੀ ਜਗ੍ਹਾ ਦੇ ਉੱਪਰ ਲੱਗਣ ਲੱਗ ਪੈਂਦੇ ਨੇ। ਹੁਣ ਇੱਥੇ ਆਪਾਂ ਧਿਆਨ ਦਈਏ, ਬਚਨ ਨੇ ਮੁੰਦਾਂ ਸੰਤੋਖ, ਜੋਗੀ ਕੰਨਾਂ ਦੇ ਵਿੱਚ ਮੁੰਦਰਾਂ ਪਾਉਂਦੇ ਸਨ। ਮਹਾਰਾਜ ਜੀ ਉਹਨਾਂ ਨੂੰ ਸਮਝਾਉਂਦੇ ਨੇ ਕਿ ਜੋਗੀਓ, ਤੁਸੀਂ ਕੰਨਾਂ ਦੇ ਵਿੱਚ ਮੁੰਦਰਾਂ ਤੇ ਪਾ ਲਈਆਂ, ਪਰ ਤੁਹਾਡੀ ਜ਼ਿੰਦਗੀ ਦੇ ਵਿੱਚ ਸੰਤੋਖ ਨਹੀਂ, ਤੁਹਾਡੇ ਜੀਵਨ ਦੇ ਵਿੱਚ ਸਬਰ ਨਹੀਂ। ਇਸ ਕਾਰਨ ਕਰਕੇ ਜੇ ਮੁੰਦਰਾਂ ਹੀ ਪਾਉਣੀਆਂ ਨੇ ਤੇ ਕੰਨਾਂ ਦੇ ਵਿੱਚ ਮੁੰਦਾਂ ਪਾਉਣ ਦੀ ਲੋੜ ਨਹੀਂ। ਮੁੰਦਾਂ ਸੰਤੋਖ, ਦੱਦੇ ਦੇ ਕੰਨੇ ਉੱਪਰ ਬਿੰਦੀ ਲਗਾ ਕੇ ਬਿੰਦੀ ਸਹਿਤ ਆਪਾਂ ਉਚਾਰਨ ਕਰਾਂਗੇ ਮੁੰਦਾਂ, ਕਿਉਂਕਿ ਮੁੰਦਰਾਂ ਦਾ ਜ਼ਿਕਰ ਹੋ ਰਿਹਾ ਹੈ, ਕੰਨਾਂ 'ਚ ਪਾਉਣ ਵਾਲੀਆਂ ਮੁੰਦਰਾਂ ਦਾ। ਇਹ ਬਹੁਵਚਨ ਰੂਪ ਦੇ ਵਿੱਚ ਹੈ, ਇਹਨੂੰ ਮੁੰਦਾ ਨਹੀਂ ਪੜ੍ਹਨਾ। ਮੁੰਦਾਂ ਸੰਤੋਖ, ਸੰਤੋਖ ਰੂਪੀ ਮੁੰਦਰਾਂ ਤੁਸੀਂ ਧਾਰਨ ਕਰ ਲਓ। ਔਰ ਜਿਹੜੀਆਂ ਬਾਹਰੀ ਮੁੰਦਰਾਂ ਨੇ ਉਹ ਕੰਨਾਂ 'ਚ ਪਾਈਆਂ ਜਾਂਦੀਆਂ ਨੇ, ਤੇ ਸੰਤੋਖ ਕਿੱਥੇ ਧਾਰਨ ਕੀਤਾ ਜਾਏਗਾ? ਇਹਨੂੰ ਮਨ ਵਿੱਚ ਧਾਰਨ ਕਰਨਾ ਪਏਗਾ। ਹਜ਼ੂਰ ਫਰਮਾਉਂਦੇ ਨੇ ਕਿ ਜੋਗੀ ਜੀ, ਤੁਸੀਂ ਆਪਣੇ ਹਿਰਦੇ ਦੇ ਵਿੱਚ ਸੰਤੋਖ ਧਾਰਨ ਕਰੋ, ਇਹ ਤੁਹਾਡੀਆਂ ਮੁੰਦਰਾਂ ਹੈ। ਸ਼ਰਮ ਪਤ ਝੋਲੀ, ਇਹਦਾ ਉਚਾਰਨ ਆਪਾਂ ਕਰਾਂਗੇ ਸ਼ਰਮ। ਸਾਧ ਸੰਗਤ, ਲਿਖਿਆ ਹੋਇਆ ਹੈ ਸੱਸਾ ਰਾਰਾ ਮੰਮਾ ਤੇ ਮੰਮੇ ਥੱਲੇ ਔਂਕੜ ਲੱਗੀ ਹੋਈ ਹੈ। ਬਹੁਤ ਵਾਰ ਸੰਗਤਾਂ ਇਹਦਾ ਉਚਾਰਨ ਸਰਮ ਕਰਦੀਆਂ ਨੇ। ਹੁਣ ਸਰਮ ਸ਼ਬਦ ਦਾ ਸਾਧ ਸੰਗਤ ਕੋਈ ਅਰਥ ਨਹੀਂ ਬਣਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਆਪ ਜੀ ਨੂੰ ਇਹ ਸ਼ਬਦ ਦੋ ਅਰਥਾਂ ਦੇ ਵਿੱਚ ਮਿਲੇਗਾ। ਇਹਦਾ ਅਰਥ ਸ਼ਰਮ, ਹਯਾ, ਲੱਜਾ ਦੇ ਰੂਪ ਦੇ ਵਿੱਚ ਵੀ ਆਇਆ ਹੈ। ਜਿਵੇਂ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ। ਜਾਂ ਬਚਨ ਆਉਂਦੇ ਨੇ, ਸ਼ਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਕਿ ਦੁਨੀਆ ਦੇ ਵਿੱਚ ਕੂੜ ਹੀ ਪ੍ਰਧਾਨ ਹੋ ਗਿਆ ਹੈ, ਸ਼ਰਮ ਅਤੇ ਧਰਮ ਦੀਆਂ ਗੱਲਾਂ ਦੂਰ ਹੋ ਗਈਆਂ ਨੇ, ਭਾਵ ਲੋਕਾਂ ਦੇ ਮਨਾਂ ਵਿੱਚ ਸ਼ਰਮ ਹਯਾ ਦੀ ਗੱਲ ਨਹੀਂ ਰਹੀ। ਉੱਥੇ ਉਚਾਰਨ ਆਪਾਂ ਕਰਾਂਗੇ ਸ਼ਰਮ, ਸੱਸੇ ਪੈਰ ਬਿੰਦੀ ਸਹਿਤ ਉਚਾਰਨ ਹੋਏਗਾ ਤੇ ਸ਼ਰਮ ਦਾ ਅਰਥ ਹੋਏਗਾ ਲੱਜਾ, ਹਯਾ।
ਪਰ ਇੱਥੇ ਸਾਧ ਸੰਗਤ ਇਹ ਉੱਦਮ ਦੇ ਅਰਥਾਂ ਦੇ ਵਿੱਚ ਹੈ। ਗੁਰਬਾਣੀ ਦੇ ਵਿੱਚ ਜਦੋਂ ਇਹ ਸ਼ਬਦ ਉੱਦਮ ਦੇ ਅਰਥਾਂ ਵਿੱਚ ਆਉਂਦਾ ਹੈ, ਮਿਹਨਤ ਦੇ ਅਰਥਾਂ ਵਿੱਚ ਆਉਂਦਾ ਹੈ, ਉਦੋਂ ਇਹਦਾ ਉਚਾਰਨ ਹੋ ਜਾਂਦਾ ਹੈ ਸ਼ਰਮ। ਸੱਸੇ ਦੇ ਪੈਰ ਵਿੱਚ ਬਿੰਦੀ ਦਾ ਉਚਾਰਨ ਹੋਏਗਾ ਤੇ ਰਾਰੇ ਸ਼ਬਦ ਦੇ ਉੱਪਰ ਅੱਧਕ ਸਹਿਤ ਇਹਦਾ ਉਚਾਰਨ ਕਰਨਾ ਪਏਗਾ ਤੇ ਸਹੀ ਉਚਾਰਨ ਹੋਏਗਾ ਸ਼ਰਮ। ਸ਼ਰਮ ਦਾ ਅਰਥ ਹੋਏਗਾ ਉੱਦਮ ਕਰਨਾ, ਮਿਹਨਤ ਮੁਸ਼ੱਕਤ ਕਰਨੀ, ਕਿਉਂਕਿ ਜੋਗੀ ਲੋਕ ਮਿਹਨਤ ਤੋਂ ਭਗੌੜੇ ਸਨ। ਜੋਗੀ ਲੋਕ ਲੋਕਾਂ ਦੇ ਘਰਾਂ ਦੇ ਵਿੱਚੋਂ ਮੰਗ ਤੰਗ ਕੇ ਗੁਜ਼ਾਰਾ ਕਰਦੇ ਸਨ ਤੇ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਸਮਝਾਉਂਦੇ ਨੇ, ਭਾਈ ਤੁਸੀਂ ਉੱਦਮ ਕਰਿਆ ਕਰੋ। ਇਹ ਉੱਦਮ ਹੀ ਦਰਅਸਲ ਤੁਹਾਡੇ ਹੱਥ ਵਿੱਚ ਫੜਿਆ ਹੋਇਆ ਪਾਤਰ ਹੈ, ਭਾਂਡਾ ਹੈ, ਖੱਪਰ ਹੈ, ਤੇ ਇਹ ਉੱਦਮ ਹੀ ਤੁਹਾਡੇ ਮੋਢੇ ਤੇ ਟੰਗੀ ਜਾਣ ਵਾਲੀ ਝੋਲੀ ਹੈ। ਕਿਉਂਕਿ ਜੋਗੀ ਜਦੋਂ ਮੰਗਣ ਵਾਸਤੇ ਜਾਂਦੇ ਸਨ, ਇੱਕ ਤੇ ਮੋਢੇ ਦੇ ਉੱਪਰ ਝੋਲੀ ਟੰਗੀ ਹੁੰਦੀ ਸੀ ਉਹਨਾਂ ਨੇ, ਜਿਹਦੇ ਵਿੱਚ ਆਟਾ, ਦਾਣਾ, ਸਮਾਨ ਪਾਉਂਦੇ ਸਨ। ਦੂਜਾ ਹੱਥ ਵਿੱਚ ਇੱਕ ਪਾਤਰ, ਇੱਕ ਭਾਂਡਾ ਫੜਿਆ ਹੁੰਦਾ ਜਿਹਨੂੰ ਖੱਪਰ ਕਹਿੰਦੇ ਸਨ। ਤੇ ਮਹਾਰਾਜ ਜੀ ਨੇ ਉਹਦੇ ਵਾਸਤੇ ਸ਼ਬਦ ਵਰਤਿਆ ਜੀ ਪੱਤ। ਪੱਪਾ ਤੇ ਤੱਤੇ ਦੇ ਥੱਲੇ ਲੱਗੀ ਹੋਈ ਹੈ ਔਂਕੜ। ਇਸ ਸ਼ਬਦ ਨੂੰ ਵੀ ਥੋੜਾ ਜਿਹਾ ਆਪਾਂ ਵਾਚੀਏ। ਗੁਰਬਾਣੀ ਦੇ ਵਿੱਚ ਪੱਪਾ ਤੇ ਤੱਤੇ ਨੂੰ ਸਿਹਾਰੀ ਲਾ ਕੇ ਵੀ ਇਹ ਸ਼ਬਦ ਆਇਆ ਹੈ। ਸਾਧ ਸੰਗਤ ਉੱਥੇ ਇਹ ਸ਼ਬਦ ਸੱਚੇ ਪਾਤਸ਼ਾਹ ਜੀ ਨੇ ਜ਼ਿਆਦਾਤਰ ਖਸਮ ਦੇ ਅਰਥਾਂ ਵਿੱਚ ਲਿਆ ਹੈ, ਪਤੀ ਦੇ ਅਰਥਾਂ ਦੇ ਵਿੱਚ। ਪਤ ਦਾ ਅਰਥ ਹੋਏਗਾ ਪਤੀ, ਮਾਲਕ, ਖਸਮ। ਪਰ ਜਦੋਂ ਤੱਤੇ ਥੱਲੇ ਔਂਕੜ ਲੱਗ ਗਈ, ਅਰਥ ਬਦਲ ਗਏ। ਇੱਥੇ ਪਤ ਸ਼ਬਦ ਦਾ ਅਰਥ ਹੋਏਗਾ ਪਾਤਰ, ਭਾਵ ਕਿ ਭਾਂਡਾ, ਖੱਪਰ। ਜੋਗੀ ਲੋਕ ਜਿਹੜਾ ਭਾਂਡਾ ਲੈ ਕੇ ਮੰਗਣ ਜਾਂਦੇ ਸਨ। ਸੋ ਬਚਨ ਨੇ ਮੁੰਦਾਂ ਸੰਤੋਖ ਸ਼ਰਮ ਪਤ ਝੋਲੀ। ਜੋਗੀ ਜੀ ਆਪਣੇ ਹਿਰਦੇ ਦੇ ਵਿੱਚ ਸੰਤੋਖ ਦੀਆਂ ਮੁੰਦਰਾਂ ਧਾਰਨ ਕਰੋ ਅਤੇ ਨਾਲ ਹੀ ਤੁਸੀਂ ਉੱਦਮ ਕਰਨ, ਮਿਹਨਤ ਕਰਨ ਨੂੰ ਆਪਣਾ ਪਾਤਰ ਤੇ ਆਪਣੀ ਝੋਲੀ ਬਣਾ ਲਓ। ਧਿਆਨ ਕੀ ਕਰਹਿ ਵਿਭੂਤ, ਕਰਹਿ ਤੁਸੀਂ ਕਰੋ, ਜੇ ਤੁਸੀਂ ਕਰ ਲਓ, ਭਾਵ ਕਿ ਤੁਸੀਂ ਧਿਆਨ ਨੂੰ ਹੀ ਆਪਣੀ ਸਵਾਹ ਬਣਾ ਲਓ। ਵਿਭੂਤ ਦਾ ਅਰਥ ਕੀ ਹੈ? ਵਿਭੂਤੀ ਭਾਵ ਕਿ ਸਵਾਹ। ਜੋਗੀ ਆਪਣੇ ਪਿੰਡੇ ਤੇ ਸਵਾਹ ਮਲਦੇ ਸਨ। ਅੱਜ ਵੀ ਤੁਸੀਂ ਵੇਖਿਆ ਹੋਣਾ ਪਿੱਛੇ ਜੇ ਕੁੰਭ ਦੇ ਮੇਲੇ ਦੇ ਵਿੱਚ ਕਿੰਨੇ ਜੋਗੀ ਸਨ ਜਿਨ੍ਹਾਂ ਜਟਾਵਾਂ ਧਾਰਨ ਕੀਤੀਆਂ, ਸਰੀਰ ਤੇ ਸਵਾਹ ਮਿਲੀ, ਸਵਾਹ ਮਲੀ ਹੋਈ, ਕੇਸਾਂ ਦੇ ਵਿੱਚ ਵੀ ਸਵਾਹ ਪਾਈ ਹੋਈ। ਸੋ ਇਹੀ ਜੋਗੀਆਂ ਦਾ ਕਾਰਜ ਸੀ, ਉਹ ਸਰੀਰ ਤੇ ਸਵਾਹ ਮਲਦੇ ਸਨ। ਤੇ ਮਹਾਰਾਜ ਜੀ ਨੇ ਸਮਝਾਇਆ, ਧਿਆਨ ਕੀ ਕਰਹਿ ਵਿਭੂਤ, ਜੇ ਵਿਭੂਤ ਹੀ ਲਾਉਣੀ ਹੈ, ਜੇ ਸਵਾਹ ਹੀ ਮਲਣੀ ਹੈ, ਤੇ ਫਿਰ ਵਾਹਿਗੁਰੂ ਪਰਮਾਤਮਾ ਦੇ ਚਰਨਾਂ ਵਿੱਚ ਧਿਆਨ ਜੋੜਨਾ, ਇਸੇ ਨੂੰ ਤੁਸੀਂ ਆਪਣੀ ਸਵਾਹ ਬਣਾ ਲਓ, ਤੁਹਾਨੂੰ ਸਵਾਹ ਮਲਣ ਦੀ ਲੋੜ ਨਹੀਂ ਪਏਗੀ। ਫਿਰ ਮਹਾਰਾਜ ਜੀ ਦੇ ਬਚਨ ਨੇ, ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਸਾਧ ਸੰਗਤ ਇਸ ਤੁਕ ਦਾ ਜਿਹੜਾ ਵਿਸ਼ਰਾਮ ਹੈ ਉਹ ਅਕਸਰ ਗਲਤ ਦਿੱਤਾ ਜਾਂਦਾ ਹੈ।
ਤੇ ਗਲਤ ਵਿਸ਼ਰਾਮ ਕਦੋਂ ਆਉਂਦਾ ਹੈ? ਜਦੋਂ ਸਾਨੂੰ ਗੁਰਬਾਣੀ ਦੇ ਅਰਥ ਭਾਵਾਂ ਦੀ ਸੋਝੀ ਨਾ ਹੋਵੇ। ਹੁਣ ਆਪਾਂ ਵਿਸ਼ਰਾਮ ਜਿਹੜਾ ਦੇਣਾ ਉਹ ਗੁਰਬਾਣੀ ਦੇ ਅਰਥ ਭਾਵ ਨੂੰ ਸਨਮੁਖ ਰੱਖਦਿਆਂ ਹੋਇਆਂ ਦੇਣਾ, ਤਾਂ ਕਿ ਜਦੋਂ ਅਸੀਂ ਬਾਣੀ ਦੀ ਤੁਕ ਦਾ ਉਚਾਰਨ ਕਰੀਏ, ਤੁਕ ਨੂੰ, ਪਾਵਨ ਤੁਕ ਨੂੰ ਪੜ੍ਹੀਏ ਤੇ ਨਾਲ ਦੀ ਨਾਲ ਹੀ ਉਹਦੇ ਅਰਥ ਭਾਵ ਉਹਦੇ ਵਿੱਚੋਂ ਪ੍ਰਗਟ ਹੋਣ। ਸੋ ਬਚਨ ਨੇ ਖਿੰਥਾ ਕਾਲ, ਖਿੰਥਾ ਦਾ ਅਰਥ ਹੈ ਗੋਦੜੀ, ਸਰੀਰ ਤੇ ਪਹਿਨੀ ਜਾਣ ਵਾਲੀ ਗੋਦੜੀ। ਜੋਗੀ ਜੋ ਆਪਣੀ ਜੋਗ ਮਤ ਵਾਲਾ ਲਿਬਾਸ ਜਿਹੜਾ ਭੇਖ ਆਪਣੇ ਸਰੀਰ ਤੇ ਧਾਰਨ ਕਰਦੇ ਸਨ, ਉਹਨੂੰ ਕਹਿੰਦੇ ਨੇ ਖਿੰਥਾ। ਮਹਾਰਾਜ ਜੀ ਦਾ ਬਚਨ ਹੈ ਖਿੰਥਾ ਕਾਲ। ਕਾਲ ਦਾ ਅਰਥ ਹੋ ਗਿਆ ਮੌਤ। ਐ ਜੋਗੀ ਜੀ, ਮੌਤ ਨੂੰ ਚੇਤੇ ਰੱਖਣਾ, ਇਹਨੂੰ ਤੁਸੀਂ ਆਪਣੀ ਗੋਦੜੀ ਬਣਾ ਲਓ। ਤੁਹਾਨੂੰ ਯਾਦ ਰਹੇ ਵੀ ਇੱਕ ਦਿਹਾੜੇ ਮਰਨਾ ਵੀ ਹੈ, ਹਮੇਸ਼ਾ ਨਹੀਂ ਸੰਸਾਰ ਤੇ ਬੈਠੇ ਰਹਿਣਾ। ਮੌਤ ਨੂੰ ਨੇੜੇ ਸਮਝਣਾ, ਇਹ ਤੁਹਾਡੀ ਗੋਦੜੀ ਹੋ ਗਈ। ਕੁਆਰੀ ਕਾਇਆ ਜੁਗਤ, ਜੁਗਤ ਦਾ ਅਰਥ ਹੈ ਜੋਗ ਦੀ ਜੁਗਤੀ। ਕੁਆਰੀ ਕਾਇਆ, ਬਾਣੀ ਵਿੱਚ ਇਹ ਸ਼ਬਦ ਜਿੱਥੇ ਵੀ ਆਵੇ ਆਪਾਂ ਉਚਾਰਨ ਕਰਨਾ ਹੈ ਕਾਇਆ। ਕਾਇਆ ਦਾ ਅਰਥ ਕੀ ਹੋ ਗਿਆ? ਸਰੀਰ, ਤਨ, ਦੇਹ। ਖਿੰਥਾ ਕਾਲ ਕੁਆਰੀ ਕਾਇਆ ਜੁਗਤ, ਸਰੀਰ ਨੂੰ ਵਿਕਾਰਾਂ ਵਾਲੇ ਪਾਸੇ ਤੋਂ ਕੁਆਰਾ ਰੱਖਣਾ, ਇਹ ਤੁਹਾਡੀ ਜੋਗ ਦੀ ਜੁਗਤੀ ਬਣ ਜਾਏ। ਹੋਰ ਕਿਸੇ ਵੱਖਰੀ ਜੋਗ ਦੀ ਜੁਗਤੀ ਦੀ ਲੋੜ ਨਹੀਂ। ਜਦੋਂ ਤੁਸੀਂ ਆਪਣੇ ਸਰੀਰ ਨੂੰ ਵਿਕਾਰਾਂ ਵਾਲੇ ਪਾਸੇ ਤੋਂ ਕੁਆਰਾ ਰੱਖ ਲਿਆ, ਵਿਕਾਰਾਂ ਵਾਲੇ ਪਾਸੇ ਤੋਂ ਬਚਾ ਲਿਆ, ਸਮਝ ਲਓ ਤੁਹਾਨੂੰ ਜੋਗ ਦੀ ਜੁਗਤੀ ਆ ਗਈ। ਜੋਗ ਦੀ ਜੁਗਤੀ, ਜੋਗ ਦਾ ਅਰਥ ਕੀ ਹੈ? ਪਰਮੇਸ਼ਰ ਦਾ ਮਿਲਾਪ। ਜੋਗੀ ਦਾ ਅਰਥ ਕੀ ਹੈ? ਜਿਹੜਾ ਪਰਮੇਸ਼ਰ ਨਾਲ ਜੁੜਿਆ ਹੋਇਆ ਹੈ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਪ੍ਰਤੀਤ ਦਾ ਅਰਥ ਹੈ ਵਿਸ਼ਵਾਸ, ਭਰੋਸਾ। ਐ ਜੋਗੀ ਜੀ, ਤੁਹਾਡੇ ਹਿਰਦੇ ਵਿੱਚ ਪਰਮਾਤਮਾ ਲਈ ਭਰੋਸਾ ਨਹੀਂ ਹੈ। ਹੱਥ ਵਿੱਚ ਡੰਡਾ ਲੈ ਕੇ ਤੇ ਤੁਰੇ ਫਿਰਦੇ ਹੋ ਲੋਕਾਂ ਦੇ ਘਰਾਂ ਦੇ ਵਿੱਚ ਅਤੇ ਗਲੀਆਂ ਬਾਜ਼ਾਰਾਂ ਦੇ ਵਿੱਚ, ਪਰ ਸੱਚ ਇਹ ਹੈ ਤੁਸੀਂ ਪਰਮਾਤਮਾ ਦੇ ਉੱਪਰ ਵਿਸ਼ਵਾਸ ਧਾਰਨ ਕਰਨ ਨੂੰ ਆਪਣਾ ਡੰਡਾ ਬਣਾ ਲਓ। ਡੰਡਾ ਪ੍ਰਤੀਤ, ਪ੍ਰਤੀਤ ਦਾ, ਵਿਸ਼ਵਾਸ ਦਾ, ਭਰੋਸੇ ਦਾ ਤੁਹਾਡੇ ਕੋਲ ਡੰਡਾ ਹੋਵੇ। ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਸਾਧ ਸੰਗਤ, ਜੋਗੀਆਂ ਦੇ 12 ਪੰਥ ਇੱਥੇ ਪ੍ਰਚਲਿਤ ਰਹੇ ਨੇ। ਜੋਗੀਆਂ ਦੇ 12 ਪੰਥ ਸਨ। ਜਿਵੇਂ ਭਾਈ ਗੁਰਦਾਸ ਸਾਹਿਬ ਦੀ ਬਾਣੀ ਪੜ੍ਹੀਏ ਤੇ ਉਹਨਾਂ ਨੇ ਲਿਖਿਆ 10 ਨਾਮ ਸੰਨਿਆਸੀਆਂ ਜੋਗੀ 12 ਪੰਥ ਚਲਾਏ। ਸੰਨਿਆਸੀਆਂ ਦੇ 10 ਫਿਰਕੇ ਸਨ, ਜੋਗੀਆਂ ਦੇ 12 ਫਿਰਕੇ ਸਨ। ਜੋਗੀਆਂ ਦੇ ਉਹਨਾਂ 12 ਫਿਰਕਿਆਂ ਦੇ ਵਿੱਚੋਂ ਜਿਹੜਾ ਆਈ ਪੰਥ ਹੈ ਉਹਨੂੰ ਸਾਰਿਆਂ ਤੋਂ ਸ੍ਰੇਸ਼ਟ ਮੰਨਿਆ ਗਿਆ ਵੀ ਜਿਹੜੇ ਜੋਗੀ ਆਈ ਪੰਥ ਵਾਲੇ ਜੋਗੀ ਨੇ ਉਹ ਸਾਰਿਆਂ ਤੋਂ ਸ੍ਰੇਸ਼ਟ ਜੋਗੀ ਹੁੰਦੇ ਨੇ। ਸੋ ਮਹਾਰਾਜ ਜੀ ਨੇ ਇਹੀ ਬਚਨ ਸਮਝਾਇਆ, ਉਦਾਹਰਨ ਦਿੱਤੀ, ਕਹਿਣ ਲੱਗੇ ਜੋਗੀ ਜੀ, ਜੇ ਤੁਸੀਂ ਸਾਰਿਆਂ ਨੂੰ ਆਪਣੇ ਬਰਾਬਰ ਸਮਝਣਾ ਸ਼ੁਰੂ ਕਰ ਦਿਓ, ਆਪਣੇ ਆਪ ਨੂੰ ਦੂਜਿਆਂ ਤੋਂ ਵੱਡਾ ਨਾ ਜਾਣੋ, ਇਉਂ ਨਾ ਜਾਣੋ ਮੈਂ ਵੱਡੀ ਤਪੱਸਿਆ ਕਰ ਲਈ, ਮੈਂ ਜ਼ਿਆਦਾ ਵੱਡਾ ਹੋ ਗਿਆ, ਦੂਜੇ ਮੇਰੇ ਤੋਂ ਛੋਟੇ, ਇਹ ਹੰਕਾਰ ਕਰਨਾ ਛੱਡ ਦਿਓ।
ਆਈ ਪੰਥੀ ਸਗਲ ਜਮਾਤੀ, ਜਿਸ ਦਿਹਾੜੇ ਤੁਸੀਂ ਸਾਰਿਆਂ ਨੂੰ ਆਪਣਾ ਜਮਾਤੀ ਸਮਝ ਲਿਆ। ਜਮਾਤੀ ਦਾ ਅਰਥ ਕੀ ਹੁੰਦਾ ਸਾਧ ਸੰਗਤ? ਜਿਹੜਾ ਇੱਕ ਕਲਾਸ ਵਿੱਚ ਪੜ੍ਹਨ ਵਾਲਾ ਹੋਵੇ, ਜਿਹੜਾ ਬੱਚਾ ਸਾਡੇ ਨਾਲ ਉਸੇ ਕਲਾਸ 'ਚ ਪੜ੍ਹਦਾ ਹੋਵੇ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਇਹ ਮੇਰਾ ਜਮਾਤੀ ਹੈ। ਅੱਜ ਕੱਲ੍ਹ ਦੀ ਭਾਸ਼ਾ ਵਿੱਚ ਕਲਾਸਮੇਟ ਸ਼ਬਦ ਵਰਤਿਆ ਜਾਂਦਾ ਅੰਗਰੇਜ਼ੀ ਵਿੱਚ ਕਲਾਸਮੇਟ, ਵੀ ਇਹ ਬੱਚਾ ਮੇਰਾ ਕਲਾਸਮੇਟ ਹੈ, ਭਾਵ ਮੇਰੇ ਨਾਲ ਮੇਰੀ ਕਲਾਸ ਵਿੱਚ ਪੜ੍ਹਦਾ ਹੈ। ਉਹਦੇ ਲਈ ਆਪਾਂ ਪੰਜਾਬੀ ਵਿੱਚ ਸ਼ਬਦ ਵਰਤਦੇ ਹਾਂ ਜਮਾਤੀ, ਇੱਕੋ ਕਲਾਸ ਵਿੱਚ ਪੜ੍ਹਨ ਵਾਲੇ। ਮਹਾਰਾਜ ਜੀ ਨੇ ਸਮਝਾਇਆ, ਆਪਣੇ ਆਪ ਨੂੰ ਦੂਜਿਆਂ ਤੋਂ ਵੱਡਾ ਨਾ ਜਾਣੋ, ਬਲਕਿ ਇਉਂ ਜਾਣੋ ਕਿ ਸਾਰੇ ਆਪਾਂ ਇੱਕ ਜਮਾਤੀ ਹਾਂ, ਅਸੀਂ ਇੱਕੋ ਜਿਹੇ ਹਾਂ, ਅਸੀਂ ਦੂਜਿਆਂ ਤੋਂ ਵੱਡੇ ਨਹੀਂ। ਜਿਸ ਦਿਹਾੜੇ ਤੁਸੀਂ ਇੰਜ ਸਮਝ ਲਿਆ, ਉਦਣ ਤੁਸੀਂ ਆਈ ਪੰਥ ਵਾਲੇ ਜੋਗੀ ਬਣ ਗਏ, ਫਿਰ ਤੁਸੀਂ ਸ੍ਰੇਸ਼ਟ ਜੋਗੀ ਹੋ, ਫਿਰ ਤੁਹਾਡੇ ਵਰਗਾ ਕੋਈ ਨਹੀਂ। ਪਰ ਜੇ ਤੁਸੀਂ ਆਪਣੇ ਆਪ ਨੂੰ ਵੱਡਾ ਸਮਝਦੇ ਰਹੇ, ਬਾਕੀਆਂ ਨੂੰ ਆਪਣੇ ਤੋਂ ਛੋਟਾ ਸਮਝਦੇ ਰਹੇ, ਫਿਰ ਮਹਾਰਾਜ ਕਹਿੰਦੇ ਤੁਸੀਂ ਜੋਗੀ ਨਹੀਂ ਬਣ ਸਕਦੇ। ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਮਨ ਜੀਤੈ, ਜੀਤੈ ਤੱਤੇ ਤੇ ਦੁਲਾਵਾਂ ਲੱਗੀਆਂ ਨੇ ਸਾਧ ਸੰਗਤ, ਆਪਾਂ ਦੁਲਾਵਾਂ ਦਾ ਹੀ ਪਾਠ ਕਰਾਂਗੇ। ਮਨ ਜੀਤੈ ਜਗ ਜੀਤ, ਜਿਸ ਨੇ ਮਨ ਦੇ ਫੁਰਨਿਆਂ ਨੂੰ ਜਿੱਤ ਲਿਆ। ਇੱਥੇ ਮਨ ਦੇ ਨੰਨੇ ਨੂੰ ਸਿਹਾਰੀ ਲੱਗੀ ਹੈ, ਇਹਦਾ ਅਰਥ ਬਣੇਗਾ ਮਨ ਦੇ ਫੁਰਨੇ, ਮਨ ਵਿੱਚ ਪੈਦਾ ਹੋਣ ਵਾਲੇ ਹਾਵ ਭਾਵ, ਚੰਗੇ ਮੰਦੇ ਵਿਚਾਰ। ਜਿਸ ਨੇ ਮਨ ਦੇ ਇਹਨਾਂ ਫੁਰਨਿਆਂ ਨੂੰ ਕਾਬੂ ਦੇ ਵਿੱਚ ਕਰ ਲਿਆ, ਜਿਸ ਨੇ ਆਪਣੇ ਮਨ ਦੇ ਵਿਚਾਰਾਂ ਨੂੰ ਕੰਟਰੋਲ ਦੇ ਵਿੱਚ ਕਰ ਲਿਆ, ਉਹਨੇ ਜਾਣੋ ਸਾਰਾ ਸੰਸਾਰ ਜਿੱਤ ਲਿਆ। ਮਨ ਜੀਤੈ ਜਗ ਜੀਤ। ਫਿਰ ਅੱਗੇ ਮਹਾਰਾਜ ਜੀ ਦੇ ਬਚਨ ਨੇ, ਆਦੇਸ਼ ਤਿਸੈ ਆਦੇਸ਼। ਸਾਧ ਸੰਗਤ, ਆਦੇਸ਼ ਸ਼ਬਦ ਦਾ ਅਰਥ ਬਣਦਾ ਜੀ ਨਮਸਕਾਰ ਕਰਨੀ। ਜੋਗੀ ਲੋਕ ਜਦੋਂ ਇੱਕ ਦੂਜੇ ਨੂੰ ਮਿਲਿਆ ਕਰਦੇ ਸਨ ਤੇ ਸਾਧ ਸੰਗਤ ਉਹ ਇੱਕ ਦੂਜੇ ਨੂੰ ਆਦੇਸ਼ ਆਦੇਸ਼ ਕਰਿਆ ਕਰਦੇ ਸਨ। ਆਦੇਸ਼ ਸ਼ਬਦ ਦਾ ਅਰਥ ਬਣਦਾ ਜੀ ਨਮਸਕਾਰ ਕਰਨੀ। ਆਦੇਸ਼ ਦਾ ਅਰਥ ਹੈ ਨਮਸਕਾਰ। ਇਹਨੂੰ ਆਦੇਸ਼ ਸੱਸੇ ਪੈਰ ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ, ਬਿੰਦੀ ਤੋਂ ਬਿਨਾਂ ਉਚਾਰਨ ਕਰਨਾ ਹੈ ਆਦੇਸ਼। ਜੋਗੀ ਇੱਕ ਦੂਜੇ ਨੂੰ ਕਰਦੇ ਸਨ ਆਦੇਸ਼ ਆਦੇਸ਼ ਨਮਸਕਾਰ। ਮਹਾਰਾਜ ਸਮਝਾਉਂਦੇ, ਭਾਈ ਇੱਕ ਦੂਜੇ ਨੂੰ ਨਮਸਕਾਰਾਂ ਨਾ ਕਰੋ, ਆਦੇਸ਼ ਕਰਨੀ ਹੈ ਤੇ ਪ੍ਰਮਾਤਮਾ ਨੂੰ ਕਰੋ। ਆਦੇਸ਼ ਤਿਸੈ ਆਦੇਸ਼, ਸਾਡੀ ਨਮਸਕਾਰ ਹੈ ਉਹਨੂੰ ਨਮਸਕਾਰ ਹੈ। ਕਿਹਨੂੰ? ਕਹਿੰਦੇ ਆਦ। ਆਦ ਦਾ ਅਰਥ ਹੈ ਜਿਹੜਾ ਆਦ ਤੋਂ ਹੈ, ਸੰਸਾਰ ਵੀ ਨਹੀਂ ਸੀ ਬਣਿਆ ਜਿਹੜਾ ਉਦੋਂ ਵੀ ਸੀ। ਅਨੀਲ, ਅਨੀਲ ਦਾ ਅਰਥ ਹੈ ਬਿਲਕੁਲ ਸ਼ੁੱਧ, ਜਿਹਦੇ ਵਿੱਚ ਕੋਈ ਮਿਲਾਵਟ ਨਹੀਂ। ਅਨਾਦ, ਜਿਹਦਾ ਆਪਣਾ ਕੋਈ ਆਦ ਨਹੀਂ। ਪਰਮੇਸ਼ਰ ਦੁਨੀਆ ਦਾ ਆਦ ਹੈ, ਪਰ ਉਹਦਾ ਆਪਣਾ ਆਦ ਕੋਈ ਨਹੀਂ, ਕਿਉਂਕਿ ਜਿਹਦਾ ਆਦ ਹੁੰਦਾ ਉਹਦਾ ਅੰਤ ਵੀ ਹੁੰਦਾ। ਦੁਨੀਆ ਦਾ ਆਦ ਹੈ, ਦੁਨੀਆ ਦਾ ਅੰਤ ਵੀ ਹੋਏਗਾ। ਪਰਮੇਸ਼ਰ ਖੁਦ ਅਨਾਦ ਹੈ, ਇਸ ਕਰਕੇ ਉਹਦਾ ਅੰਤ ਵੀ ਨਹੀਂ ਹੋਣਾ। ਭਾਵ ਉਹਦੀ ਜੇ ਆਰੰਭਤਾ ਨਹੀਂ, ਫਿਰ ਉਹਦਾ ਅੰਤ ਵੀ ਨਹੀਂ। ਆਦ ਅਨੀਲ ਅਨਾਦ ਅਨਾਹਤ, ਅਨਾਹਦ ਦਾ ਅਰਥ ਬਣਦਾ ਇੱਕ ਰਸ ਲਗਾਤਾਰ। ਉਹ ਵਾਹਿਗੁਰੂ ਪਰਮੇਸ਼ਰ ਇੱਕ ਰਸ ਲਗਾਤਾਰ ਸੰਸਾਰ ਦੇ ਵਿੱਚ ਮੌਜੂਦ ਹੈ, ਅਸੀਂ ਉਹਨੂੰ ਨਮਸਕਾਰ ਕਰਦੇ ਹਾਂ। ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ, ਜਿਹੜਾ ਜੁਗਾਂ ਜੁਗਾਂਤਰਾਂ ਤੋਂ ਇੱਕ ਵੇਸ ਵਿੱਚ ਹੀ ਰਹਿੰਦਾ, ਇੱਕੋ ਜਿਹਾ ਹੈ, ਉਹ ਕਦੇ ਬਦਲਦਾ ਨਹੀਂ। ਉਹ ਐਸਾ ਨਹੀਂ ਕਿ ਜਿਹਦੇ ਤੇ ਕਦੇ ਬਚਪਨ ਆਏਗਾ, ਫਿਰ ਜਵਾਨੀ ਆਏਗੀ, ਫਿਰ ਬੁਢੇਪਾ ਆਏਗਾ, ਫਿਰ ਉਹਦੀ ਮੌਤ ਹੋ ਜਾਏਗੀ। ਸਾਧ ਸੰਗਤ ਆਪਣੇ ਸਾਰਿਆਂ ਦੀ ਜ਼ਿੰਦਗੀ ਵਿੱਚ ਪਰਿਵਰਤਨ ਆਉਂਦੇ ਨੇ। ਜਨਮ ਲੈ ਕੇ ਆਏ ਸਾਂ, ਛੋਟੇ ਜਿਹੇ ਸਾਂ, ਬਚਪਨ ਲੰਘਿਆ, ਜਵਾਨੀ ਆ ਗਈ, ਜਵਾਨੀ ਲੰਘੀ, ਬੁਢੇਪਾ ਆ ਗਿਆ, ਪਰ ਪਰਮੇਸ਼ਰ ਬਦਲਦਾ ਨਹੀਂ। ਜੁਗ ਜੁਗ ਏਕੋ ਵੇਸ, ਜੁਗਾਂ ਜੁਗਾਂਤਰਾਂ ਤੋਂ ਉਹਦਾ ਇੱਕ ਵੇਸ ਹੈ, ਇੱਕ ਲਿਬਾਸ ਹੈ, ਉਹ ਇੱਕੋ ਜਿਹਾ ਰਹਿੰਦਾ ਹੈ। ਸੋ ਇਹਦੇ ਤੋਂ ਬਾਅਦ ਮਹਾਰਾਜ ਅੱਗੇ 29 ਨੰਬਰ ਪੌੜੀ ਵਿੱਚ ਫਰਮਾਉਂਦੇ ਨੇ, ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜਹਿ ਨਾਦ। ਇੱਥੇ ਵੀ ਮਹਾਰਾਜ ਦੀ ਚਰਚਾ ਜੋਗੀਆਂ ਦੇ ਨਾਲ ਹੋ ਰਹੀ। ਸਾਧ ਸੰਗਤ, ਜੋਗੀ ਲੋਕ ਜਦੋਂ ਕਿਸੇ ਜਗ੍ਹਾ ਤੇ ਇਕੱਠੇ ਹੁੰਦੇ ਸਨ, ਜੋਗੀਆਂ ਦਾ ਜਦੋਂ ਕਿਸੇ ਜਗ੍ਹਾ ਤੇ ਇਕੱਠ ਹੁੰਦਾ ਸੀ, ਉਹ ਲੋਕ ਇੱਕ ਸਾਜ਼ ਵਜਾਉਂਦੇ ਸਨ ਜਿਹਨੂੰ ਸਿੰਗੀ ਕਿਹਾ ਜਾਂਦਾ ਸੀ। ਬਾਣੀ ਦੇ ਵਿੱਚ ਉਹਦੇ ਲਈ ਸ਼ਬਦ ਕਿੰਕਰੀ ਵੀ ਆਇਆ ਹੈ। ਕਿੰਕਰੀ ਅਨੂਪ ਵਾਜੈ ਜੋਗੀਆ ਮਤਵਾਰੋ ਰੇ। ਸੋ ਸਿੰਘ ਜਾਂ ਸਿੰਗੀ ਸ਼ਬਦ ਵੀ ਆਇਆ ਹੈ। ਇਹ ਜੋਗੀਆਂ ਦਾ ਸਾਜ਼ ਹੁੰਦਾ ਸੀ। ਇਹਦੇ ਤੋਂ ਇਲਾਵਾ ਜਦੋਂ ਜੋਗੀ ਲੋਕ ਕਿਸੇ ਜਗ੍ਹਾ ਤੇ ਇਕੱਠੇ ਹੁੰਦੇ ਸਨ ਤੇ ਭੰਡਾਰਾ ਕਰਿਆ ਕਰਦੇ ਸਨ, ਚੂਰਮਾ ਬਣਾ ਕੇ ਪ੍ਰਸ਼ਾਦ ਰੂਪ ਦੇ ਵਿੱਚ ਉਹ ਵੰਡਿਆ ਕਰਦੇ ਸਨ ਅੱਗੇ। ਉਹ ਜਿਹੜਾ ਪ੍ਰਸ਼ਾਦ ਵਰਤਾਉਂਦੇ ਸਨ, ਚੂਰਮਾ ਵਰਤਾਉਂਦੇ ਸਨ, ਉਹਦੇ ਲਈ ਮਹਾਰਾਜ ਜੀ ਨੇ ਸ਼ਬਦ ਵਰਤਿਆ ਹੈ ਭੁਗਤ। ਮਹਾਰਾਜ ਜੀ ਫਰਮਾਉਂਦੇ ਨੇ ਭੁਗਤ ਗਿਆਨ। ਜੋਗੀ ਜੀ, ਜਦੋਂ ਤੁਸੀਂ ਕਿਸੇ ਜਗ੍ਹਾ ਤੇ ਇਕੱਠੇ ਹੁੰਦੇ ਹੋ ਤੇ ਤੁਸੀਂ ਚੂਰਮਾ ਬਣਾ ਕੇ ਲੋਕਾਂ ਦੇ ਵਿੱਚ ਵੰਡਦੇ ਹੋ, ਜੇ ਤੁਸੀਂ ਵੰਡਣਾ ਹੀ ਹੈ ਤੇ ਗਿਆਨ ਵੰਡੋ। ਖੁਦ ਆਪ ਵਾਹਿਗੁਰੂ ਦੇ ਘਰ ਦਾ ਗਿਆਨ ਹਾਸਲ ਕਰੋ ਤੇ ਅਗਾਂਹ ਲੋਕਾਂ ਦੇ ਵਿੱਚ ਵੰਡੋ। ਇਹ ਦਰਅਸਲ ਵੰਡਿਆ ਜਾਣ ਵਾਲਾ ਅਸਲੀ ਚੂਰਮਾ ਹੈ, ਅਸਲੀ ਪ੍ਰਸ਼ਾਦ ਹੈ। ਭੁਗਤ ਗਿਆਨ ਦਇਆ ਭੰਡਾਰਨ, ਦਇਆ ਭੰਡਾਰਾ ਵਰਤਾਉਣ ਵਾਲੀ ਹੋਵੇ। ਭਾਵ ਕਿ ਗਿਆਨ ਅੱਗੇ ਤਾਂ ਵੰਡਿਆ ਜਾਏਗਾ ਜੇ ਦੂਜਿਆਂ ਤੇ ਦਇਆ ਆਏਗੀ। ਜਿਵੇਂ ਸਤਿਗੁਰੂ ਜੀ ਨੂੰ ਸੰਸਾਰ ਤੇ ਦਇਆ ਆਈ ਤੇ ਸਤਿਗੁਰੂ ਜੀ ਗਿਆਨ ਵੰਡਣ ਵਾਸਤੇ ਤੁਰ ਪਏ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੀ ਪੂਰੀ ਜ਼ਿੰਦਗੀ ਸਮਾਜ ਵਿੱਚ ਪ੍ਰਚਾਰ ਕਰਦਿਆਂ ਲੰਘਾ ਦਿੱਤੀ। ਸਮੁੰਦਰਾਂ ਦਾ ਸਫ਼ਰ ਤੈਅ ਕੀਤਾ, ਪਹਾੜਾਂ ਦਾ ਸਫ਼ਰ ਤੈਅ ਕੀਤਾ, ਮਾਰੂਥਲਾਂ ਦਾ ਸਫ਼ਰ ਤੈਅ ਕੀਤਾ, ਹਜ਼ਾਰਾਂ ਮੀਲਾਂ ਦਾ ਪੈਦਲ ਸਫ਼ਰ ਤੈਅ ਕਰਕੇ ਭੁੱਲਿਆਂ ਨੂੰ ਸਿੱਧੇ ਰਾਹ ਵਿਖਾਇਆ, ਭੁੱਲਿਆਂ ਨੂੰ ਸਿੱਧਾ ਰਾਹ ਵਿਖਾਇਆ ਮਹਾਰਾਜ ਜੀ ਨੇ। ਇਹ ਕਿਉਂ ਕੀਤਾ ਗੁਰੂ ਸਾਹਿਬ ਨੇ? ਕਿਉਂਕਿ ਉਹਨਾਂ ਨੂੰ ਦਇਆ ਆ ਗਈ। ਜਿਸ ਨੂੰ ਦਇਆ ਆਏਗੀ ਅਗਿਆਨੀ ਲੋਕਾਂ ਤੇ, ਉਹੀ ਫਿਰ ਗਿਆਨ ਵੰਡੇਗਾ ਨਾ। ਸੋ ਮਹਾਰਾਜ ਜੀ ਦਾ ਬਚਨ ਹੈ, ਭੁਗਤ ਗਿਆਨ ਦਇਆ ਭੰਡਾਰਨ। ਗਿਆਨ ਹੋਵੇ ਤੁਹਾਡਾ ਚੂਰਮਾ ਤੇ ਦਇਆ ਦੀ ਭਾਵਨਾ ਹੋਵੇ ਉਹਨੂੰ ਵੰਡਣ ਵਾਲੀ।
ਘਟ ਘਟ ਵਾਜਹਿ ਨਾਦ, ਨਾਦ ਦਾ ਅਰਥ ਹੈ ਸੰਗੀਤ। ਜੋਗੀ ਜੀ, ਜਿਹੜੀ ਤੁਸੀਂ ਇਹ ਸਾਜ਼ ਵਜਾਉਂਦੇ ਹੋ, ਸਿੰਗੀ ਵਜਾਉਂਦੇ ਹੋ, ਕਿੰਕਰੀ ਵਜਾਉਂਦੇ ਹੋ, ਦਰਅਸਲ ਸੱਚੀ ਗੱਲ ਇਹ ਹੈ, ਜਦੋਂ ਤੁਹਾਨੂੰ ਹਰ ਇੱਕ ਹਿਰਦੇ ਵਿੱਚ ਵਸਿਆ ਪਰਮਾਤਮਾ ਦਿਸਣ ਲੱਗ ਗਿਆ, ਸਮਝ ਲਓ ਉਦੋਂ ਤੁਸੀਂ ਸਾਜ਼ ਵਜਾ ਲਿਆ। ਨਹੀਂ ਤੇ ਬਾਹਰੋਂ ਭਾਵੇਂ ਜਿੰਨੇ ਮਰਜ਼ੀ ਸਾਜ਼ ਵਜਾ ਲਓ, ਉਹਨਾਂ ਦਾ ਫਾਇਦਾ ਕੋਈ ਨਹੀਂ ਹੋਣਾ। ਹਰ ਹਿਰਦੇ ਵਿੱਚ ਪਰਮਾਤਮਾ ਵਸਿਆ ਹੋਇਆ, ਉਹ ਨਾਦ ਜਦੋਂ ਤੁਸੀਂ ਸੁਣ ਲਿਆ, ਉਦੋਂ ਤੁਹਾਡੇ ਤੇ ਕਿਰਪਾ ਹੋਏਗੀ। ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜਹਿ ਨਾਦ। ਵਾਜਹਿ ਵੱਜਦਾ ਹੈ, ਹਰ ਹਿਰਦੇ ਵਿੱਚ ਨਾਦ। ਆਪ ਨਾਥ ਨਾਥੀ ਸਭ ਜਾ ਕੀ। ਧਿਆਨ ਦੇਣਾ, ਵਿਸ਼ਰਾਮ ਆਪਾਂ ਦੇਣਾ। ਆਪ ਨਾਥ ਨਾਥੀ ਸਭ ਜਾ ਕੀ। ਹੁਣ ਜੋਗੀਆਂ ਦੇ ਵਿੱਚ ਅੱਗੇ ਨਾਥ ਹੁੰਦੇ ਸਨ, ਗੋਰਖਨਾਥ, ਝੰਗਰਨਾਥ, ਭੰਗਰਨਾਥ, ਚਰਪਟਨਾਥ। ਇਹਨਾਂ ਦੇ ਨਾਲ ਮਹਾਰਾਜ ਜੀ ਦੀ ਚਰਚਾ ਵੀ ਹੁੰਦੀ ਰਹੀ। ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ ਕਿ ਨਾਥ ਦਾ ਅਰਥ ਹੁੰਦਾ ਹੈ ਮਾਲਕ। ਜੋਗੀ ਜੀ, ਤੁਸੀਂ ਤਾਂ ਇੱਕ ਦੂਜੇ ਨੂੰ ਨਾਥ ਕਹਿਣ ਲੱਗ ਪੈਂਦੇ ਹੋ, ਪਰ ਅਸਲ ਵਿੱਚ ਸਾਰੀ ਦੁਨੀਆ ਦਾ ਨਾਥ ਕੌਣ ਹੈ? ਪਰਮਾਤਮਾ ਆਪ। ਆਪ ਨਾਥ, ਪਰਮੇਸ਼ਰ ਖੁਦ ਨਾਥ ਹੈ, ਖੁਦ ਮਾਲਕ ਹੈ। ਨਾਥੀ ਸਭ ਜਾ ਕੀ, ਇਹਨੂੰ ਪੜ੍ਹਨਾ ਨਾਥੀ। ਨਾਥੀ ਦਾ ਅਰਥ ਹੈ ਨੱਥੀ ਹੋਈ, ਕੰਟਰੋਲ ਕੀਤੀ ਹੋਈ, ਕਾਬੂ ਦੇ ਵਿੱਚ ਕੀਤੀ ਹੋਈ। ਪਰਮਾਤਮਾ ਨਾਥ ਹੈ, ਉਹਨੇ ਸਾਰੀ ਦੁਨੀਆ ਨੱਥੀ ਹੋਈ ਹੈ, ਉਹਨੇ ਸਾਰੀ ਦੁਨੀਆ ਆਪਣੇ ਹੁਕਮ ਦੇ ਵਿੱਚ ਸਾਂਭੀ ਹੋਈ ਹੈ। ਆਪ ਨਾਥ ਨਾਥੀ ਸਭ ਜਾਕੀ, ਰਿੱਧ ਸਿੱਧ ਅਵਰਾ ਸਾਧ। ਜਿਹੜੀਆਂ ਇਹ ਰਿੱਧੀਆਂ ਸਿੱਧੀਆਂ ਦੀ ਤੁਸੀਂ ਗੱਲ ਕਰਦੇ ਹੋ, ਅਵਰਾ ਸਾਧ, ਇਹ ਤੇ ਹੋਰ ਹੀ ਸਵਾਦ ਹੈ, ਇਹ ਪਰਮਾਤਮਾ ਦੇ ਨਾਮ ਵਾਲਾ ਸਵਾਦ ਨਹੀਂ। ਰਿੱਧ ਸਿੱਧ ਅਵਰਾ ਸਾਧ, ਅਵਰਾ ਦਾ ਅਰਥ ਹੈ ਹੋਰ, ਸਾਧ ਦੱਦੇ ਨਾਲ, ਸਾਧ ਦਾ ਅਰਥ ਹੈ ਸਵਾਦ। ਰਿੱਧ ਸਿੱਧ ਅਵਰਾ ਸਾਧ। ਜੋਗੀ ਜੀ, ਰਿੱਧੀਆਂ ਸਿੱਧੀਆਂ ਦੇ ਪਿੱਛੇ ਤੁਰਿਆ ਕੱਖ ਨਹੀਂ ਬਣਨਾ। ਇਹ ਰਿੱਧੀਆਂ ਸਿੱਧੀਆਂ ਬੰਦੇ ਨੂੰ ਹੋਰ ਪਾਸੇ ਲੈ ਜਾਂਦੀਆਂ ਨੇ। ਇਸ ਕਰਕੇ ਰਿੱਧੀਆਂ ਸਿੱਧੀਆਂ ਦੇ ਪਿੱਛੇ ਲੱਗਣ ਦੀ ਬਜਾਏ ਪਰਮੇਸ਼ਰ ਦੇ ਨਾਮ ਦੇ ਨਾਲ ਜੁੜੋ। ਫਿਰ ਮਹਾਰਾਜ ਜੀ ਨੇ ਉਸ ਬਚਨ ਨੂੰ ਦੁਹਰਾਇਆ, ਸੰਜੋਗ ਵਿਜੋਗ ਦੋਇ ਕਾਰ ਚਲਾਵਹਿ, ਲੇਖੇ ਆਵਹਿ ਭਾਗ, ਆਦੇਸ ਤਿਸੈ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ। ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਸੰਜੋਗ ਵਿਜੋਗ ਦੋਇ ਕਾਰ ਚਲਾਵਹਿ। ਸੰਜੋਗ ਦਾ ਅਰਥ ਹੈ ਸਾਧ ਸੰਗਤ ਮਿਲਾਪ ਤੇ ਵਿਜੋਗ ਦਾ ਅਰਥ ਹੈ ਜੀ ਵਿਛੋੜਾ। ਸੰਜੋਗ ਦਾ ਅਰਥ ਆਪਾਂ ਸਿੱਧੇ ਜਿਹੇ ਸ਼ਬਦਾਂ 'ਚ ਕਰ ਲਈਏ ਜਨਮ, ਵਿਜੋਗ ਦਾ ਅਰਥ ਹੈ ਮੌਤ। ਕਾਰ ਚਲਾਵੇਂ ਦਾ ਅਰਥ ਹੈ ਦੁਨੀਆ ਦੀ ਕਾਰ ਨੂੰ ਚਲਾ ਰਿਹਾ। ਪਰਮਾਤਮਾ ਨੇ ਸੰਜੋਗ ਤੇ ਵਿਜੋਗ ਦੋਵੇਂ ਪੈਦਾ ਕੀਤੇ ਨੇ, ਜਨਮ ਤੇ ਮੌਤ ਦੋਵੇਂ ਪੈਦਾ ਕੀਤੇ ਨੇ। ਇੱਥੇ ਮਿਲਣਾ ਵੀ ਹੈ, ਇੱਥੇ ਵਿਛੜਨਾ ਵੀ। ਸੰਜੋਗ ਵਿਜੋਗ ਦੋਏ ਕਾਰ ਚਲਾਵੇ, ਇਹ ਮਿਲਣਾ ਤੇ ਵਿਛੜਨਾ, ਸੰਜੋਗ ਤੇ ਵਿਜੋਗ, ਆਉਣਾ ਤੇ ਜਾਣਾ, ਇਹ ਦੁਨੀਆ ਦੀ ਕਾਰ ਚਲਾ ਰਹੇ ਨੇ। ਭਾਵ ਸੰਸਾਰ ਚੱਲ ਰਿਹਾ ਹੈ ਇਹਨਾਂ ਦੇ ਆਸਰੇ। ਜੇ ਕੱਲਾ ਜਨਮ ਹੋਵੇ ਤਾਂ ਵੀ ਦੁਨੀਆ ਨਹੀਂ ਚੱਲ ਸਕਦੀ, ਕੱਲੀ ਮੌਤ ਹੋਵੇ ਤਾਂ ਵੀ ਸੰਸਾਰ ਨਹੀਂ ਚੱਲ ਸਕਦਾ। ਇੱਥੇ ਇੱਕ ਪਾਸੇ ਜਨਮ ਹੈ ਤੇ ਦੂਜੇ ਪਾਸੇ ਮੌਤ ਹੈ।
ਸੰਜੋਗ ਵਿਜੋਗ ਦੁਇ ਕਾਰ ਚਲਾਵਹਿ, ਚਲਾਵਹਿ ਚਲਾਉਂਦੇ ਹਨ। ਸੰਜੋਗ ਤੇ ਵਿਜੋਗ ਦੋਵੇਂ ਦੁਨੀਆ ਦੀ ਕਾਰ ਚਲਾਉਂਦੇ ਨੇ। ਲੇਖੇ ਆਵਹਿ ਭਾਗ, ਭਾਗ ਦਾ ਅਰਥ ਹੈ ਹਿੱਸਾ। ਲੇਖੇ ਆਵਹਿ ਭਾਗ, ਵਾਹਿਗੁਰੂ ਜੀ ਦੇ ਲਿਖੇ ਮੁਤਾਬਕ, ਉਹਦੇ ਹੁਕਮ ਦੇ ਮੁਤਾਬਕ ਸਾਨੂੰ ਸਾਰਿਆਂ ਨੂੰ ਆਪੋ ਆਪਣਾ ਭਾਗ, ਆਪਣਾ ਆਪਣਾ ਹਿੱਸਾ ਮਿਲੀ ਜਾ ਰਿਹਾ ਹੈ। ਤੇ ਮਹਾਰਾਜ ਜੀ ਫਰਮਾਉਂਦੇ ਨੇ ਆਦੇਸ਼ ਤਿਸੈ ਆਦੇਸ਼, ਸਾਡੀ ਨਮਸਕਾਰ ਹੈ, ਉਹਨੂੰ ਨਮਸਕਾਰ ਹੈ। ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ, ਜਿਹੜਾ ਆਦ ਇਸ ਦੁਨੀਆ ਦਾ ਆਦ ਹੈ, ਅਨੀਲ ਸ਼ੁੱਧ ਰੂਪ ਹੈ ਜਿਹਦੇ ਵਿੱਚ ਕੋਈ ਮਿਲਾਵਟ ਨਹੀਂ, ਅਨਾਦ ਜਿਹਦਾ ਖੁਦ ਆਦ ਕੋਈ ਨਹੀਂ, ਉਹ ਅਨਾਦ ਹੈ, ਉਹਦਾ ਆਪਣਾ ਆਦ ਕੋਈ ਨਹੀਂ, ਅਨਾਹਤ ਇੱਕ ਰਸ ਲਗਾਤਾਰ ਜਿਹੜਾ ਦੁਨੀਆ 'ਚ ਵਸਿਆ ਹੋਇਆ ਹੈ ਤੇ ਜੁਗਾਂ ਜੁਗਾਂਤਰਾਂ ਤੋਂ ਇੱਕ ਜੈਸਾ ਹੈ, ਜੁਗ ਜੁਗ ਏਕੋ ਵੇਸ, ਜਿਹੜਾ ਇੱਕ ਜੈਸਾ ਰਹਿੰਦਾ ਕਦੇ ਬਦਲਦਾ ਨਹੀਂ। ਮਹਾਰਾਜ ਕਹਿੰਦੇ ਮੇਰੀ ਉਹਦੇ ਚਰਨਾਂ 'ਚ ਨਮਸਕਾਰ ਹੈ। ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਸੋ ਸਾਧ ਸੰਗਤ, ਇੱਥੇ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ 29 ਨੰਬਰ ਪੌੜੀ ਦੀ ਸੰਪੂਰਨਤਾ ਹੋਈ ਹੈ। ਇਸ ਵੀਡੀਓ ਦੀ ਵਿਚਾਰ ਆਪਾਂ ਇੱਥੇ ਹੀ ਸੰਪੂਰਨ ਕਰਾਂਗੇ। ਜਿਨ੍ਹਾਂ ਸੰਗਤਾਂ ਨੇ ਇੱਥੋਂ ਤੱਕ ਵਿਚਾਰਾਂ ਨੂੰ ਸਰਵਣ ਕੀਤਾ, ਸਰਬੱਤ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ ਔਰ ਸਾਰਿਆਂ ਨੂੰ ਬੇਨਤੀ ਹੈ ਆਪ ਜੀ ਕਿਰਪਾਲਤਾ ਕਰਕੇ ਵੱਧ ਤੋਂ ਵੱਧ ਸੰਗਤਾਂ ਦੇ ਨਾਲ ਇਹਨਾਂ ਵਿਚਾਰਾਂ ਨੂੰ ਸਾਂਝਾ ਕਰੋ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਸਤਿਗੁਰੂ ਦੀ ਪਾਵਨ ਬਾਣੀ ਦੀ ਵਿਚਾਰ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਤੱਕ ਪਹੁੰਚ ਸਕੇ, ਵੱਧ ਤੋਂ ਵੱਧ ਸੰਗਤਾਂ ਇਹਦੇ ਤੋਂ ਲਾਹਾ ਪ੍ਰਾਪਤ ਕਰ ਸਕਣ। ਸੰਗਤਾਂ ਦਾ ਧੰਨਵਾਦ ਹੈ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਆਪ ਜੀ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲੀਆਂ ਜਿਹੜੀਆਂ ਨੋਟੀਫਿਕੇਸ਼ਨ ਨੇ ਉਹ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਆਪ ਜੀ ਤੱਕ ਸਾਰਿਆਂ ਤੋਂ ਪਹਿਲਾਂ ਪਹੁੰਚ ਸਕਣ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।